ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਸਾਹਿਤ ਦੀ ਇਤਿਹਾਸਕਾਰੀ ਅਤੇ ਪੰਜਾਬੀ ਸਾਹਿਤ ਦੀ ਇਤਿਹਾਸਕਾਰੀ ਦੇ ਟੌਪਿਕ ਬਾਰੇ ਹੈ ਕਿ ਸਾਹਿਤ ਦੀ ਇਤਿਹਾਸਕਾਰੀ ਅਤਿਅੰਤ ਪੇਚੀਦਾ ਮਸਲਾ ਹੈ। ਇਹ ਸਮੱਸਿਆ ਦੇ ਸਮਾਧਾਨ ਲਈ ਵਿਦਵਾਨਾਂ ਵੱਲੋਂ ਯਤਨ ਕੀਤੇ ਜਾ ਰਹੇ ਹਨ ਅਤੇ ਕੀਤੇ ਜਾਂਦੇ ਰਹੇ ਹਨ, ਪਰ ਕਿਸੇ ਮਾਡਲ ਨੂੰ ਅਤਿਅੰਤ ਜਾਂ ਸੰਪੂਰਨ ਕਹਿਣਾ ਉਚਿਤ ਨਹੀਂ ਹੈ, ਕਿਉਂਕਿ ਇਤਿਹਾਸ ਸਮੁੱਚੇ ਸੱਭਿਆਚਾਰ ਦੀ ਮਹੱਤਵਪੂਰਨ ਦਿਸ਼ਾ ਹੈ। ਇਸ ਦਿਸ਼ਾ ਵਿੱਚ ਸੱਭਿਆਚਾਰ ਵਰਤਾਰੇ ਨੂੰ ਅਤੀਤ ਤੋਂ ਵਰਤਮਾਨ ਵੱਲ ਅਤੇ ਵਰਤਮਾਨ ਤੋਂ ਭਵਿੱਖ ਵੱਲ ਵਧਦਿਆਂ ਦੇਖਿਆ ਜਾ ਸਕਦਾ ਹੈ। ਪੰਜਾਬੀ ਸਾਹਿਤ ਦੀ ਇਤਿਹਾਸਕਾਰੀ ਦੀ ਦ੍ਰਿਸ਼ਟੀ ਤੋਂ ਬਾਬਾ ਬੁੱਧ ਸਿੰਘ, ਮੌਲਾ ਬਖਸ਼ ਕੁਸ਼ਤਾ ਮਹੱਤਵਪੂਰਨ ਨਾਮ ਹਨ। ਬਾਬਾ ਬੁੱਧ ਸਿੰਘ, ਮੌਲਾ ਬਖਸ਼ ਕੁਸ਼ਤਾ ਆਦਿ ਲੇਖਕਾਂ ਦੀਆਂ ਰਚਨਾਵਾਂ ਡਾਕਟਰ ਮੋਹਨ ਸਿੰਘ ਤੋਂ ਪਹਿਲਾਂ ਦੀਆਂ ਲਿਖੀਆਂ ਹਨ, ਜਿਨ੍ਹਾਂ ਵਿੱਚ ਪੰਜਾਬ ਦੇ ਸ਼ਬਦ ਸੱਭਿਆਚਾਰ ਨੂੰ ਇਤਿਹਾਸ ਦੀ ਦ੍ਰਿਸ਼ਟੀ ਤੋਂ ਦੇਖਣ ਦਾ ਯਤਨ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਬਾਬਾ ਬੁੱਧ ਸਿੰਘ, ਫਿਰ ਮੌਲਾ ਬਖਸ਼ ਕੁਸ਼ਤਾ ਨੇ ਲਿਖਿਆ ਤੇ ਡਾਕਟਰ ਮੋਹਨ ਸਿੰਘ ਤੋਂ ਪਹਿਲਾਂ ਇਹਨਾਂ ਨੇ ਲਿਖਿਆ, ਉਸ ਤੋਂ ਬਾਅਦ ਡਾਕਟਰ ਮੋਹਨ ਸਿੰਘ ਨੇ ਲਿਖਿਆ। ਸ਼ਬਦ ਸੱਭਿਆਚਾਰ ਨੂੰ ਇਤਿਹਾਸ ਦੀ ਦ੍ਰਿਸ਼ਟੀ ਤੋਂ ਦੇਖਣ ਦਾ ਯਤਨ ਕੀਤਾ ਗਿਆ ਹੈ। Professor Sant Singh Sekhon, doctor Gopal Singh, doctor Surinder Singh Kohli, Kirpal Singh Kasel, Jeet Singh Sheetal, doctor Mohan Singh ਤੋਂ ਮਗਰਲੇ ਵਿਦਵਾਨ ਹਨ, ਜਿਨ੍ਹਾਂ ਪੰਜਾਬੀ ਸਾਹਿਤ ਨੂੰ ਅੱਠਵੀਂ ਨੌਵੀਂ ਸਦੀ ਤੋਂ ਲੈ ਕੇ ਆਧੁਨਿਕ ਤੱਕ, ਆਧੁਨਿਕ ਕਾਲ ਤੱਕ ਇਤਿਹਾਸਿਕ ਦ੍ਰਿਸ਼ਟੀ ਤੋਂ ਇਸ ਦਾ ਅਧਿਐਨ ਕੀਤਾ। ਸਭ ਤੋਂ ਪਹਿਲਾਂ ਮੌਲਾ ਬਖਸ਼ ਕੁਸ਼ਤਾ, ਬਾਬਾ ਬੁੱਧ ਸਿੰਘ, ਮੌਲਾ ਬਖਸ਼ ਕੁਸ਼ਤਾ, ਫਿਰ ਮੋਹਨ ਸਿੰਘ ਤੇ ਇਹਨਾਂ ਤੋਂ ਬਾਅਦ professor Sant Singh, doctor Gopal Singh, Surinder Singh Kohli, Kirpal Singh Kasel, doctor Jeet Singh Sheetal, doctor Mohan Singh, ਇਹਨਾਂ ਨੇ ਸਾਹਿਤ ਦੀ ਇਤਿਹਾਸਕਾਰੀ ਇਤਿਹਾਸਿਕ ਦ੍ਰਿਸ਼ਟੀ ਤੋਂ ਕੀਤੀ। ਤਰਲੋਕ ਸਿੰਘ ਅਤੇ ਕੰਵਰ ਸਿੰਘ ਅਨੁਸਾਰ ਡਾਕਟਰ ਮੋਹਨ ਸਿੰਘ ਦਾ ਪੰਜਾਬੀ ਸਾਹਿਤ ਦੇ ਇਤਿਹਾਸ ਬਾਰੇ ਕੀਤਾ ਹੋਇਆ ਕੰਮ ਪਹਿਲਾਂ ਅਜਿਹਾ ਕੰਮ ਨਹੀਂ ਹੋਇਆ ਜਿਸ ਤਰ੍ਹਾਂ ਕਿ ਡਾਕਟਰ ਮੋਹਨ ਸਿੰਘ ਨੇ ਕੀਤਾ ਹੈ। ਇਹਨਾਂ ਦਾ ਕੀ ਹੈ, ਸਾਹਿਤ ਦੀ ਇਤਿਹਾਸਕਾਰੀ ਦਾ ਪ੍ਰਮਾਣਿਕ ਮਾਡਲ ਮੰਨਿਆ ਗਿਆ ਹੈ ਤਰਲੋਕ ਸਿੰਘ ਅਤੇ ਕੰਵਰ ਸਿੰਘ ਅਨੁਸਾਰ। ਮੋਹਨ ਸਿੰਘ, ਡਾਕਟਰ ਮੋਹਨ ਸਿੰਘ ਦੀਵਾਨਾ ਦਾ ਸਾਹਿਤ ਦੀ ਇਤਿਹਾਸਕਾਰੀ ਦਾ ਪ੍ਰਮਾਣਿਕ ਮਾਡਲ ਮੰਨਿਆ ਗਿਆ ਮੰਨਿਆ ਗਿਆ ਹੈ, ਜੋ ਕਿ ਇਹਨਾਂ ਨੇ ਵੰਡ ਕੀਤੀ ਹੈ।
ਉੱਨੀ ਸੌ ਸੱਠ ਤੋਂ ਮਗਰੋਂ ਇਸ ਖੇਤਰ ਵਿੱਚ ਵੱਡੀ ਤਬਦੀਲੀ ਦਾ ਅਹਿਸਾਸ ਹੁੰਦਾ ਹੈ। ਇਸ ਸਮੇਂ ਨਵੀਆਂ ਸਮੱਸਿਆਵਾਂ ਜਨਮ ਲੈਂਦੀਆਂ ਹਨ। ਸੱਭਿਆਚਾਰ, ਸਮਾਚਾਰ ਜਾਂ ਰਾਜਨੀਤਿਕ ਤਬਦੀਲੀ ਨਵੇਂ ਰੁਝਾਨ ਤੇ ਨਵੇਂ ਰੂਪ ਪੈਦਾ ਕਰਦੀਆਂ ਹਨ, ਜਿਹੜੀਆਂ ਅਨਿਸ਼ਚਿਤ ਕਾਲ ਖੰਡ ਉੱਤੇ ਫੈਲੀਆਂ ਹੋਣ ਕਾਰਨ ਸਾਹਿਤ ਇਤਿਹਾਸ ਦੇ ਪ੍ਰਮਾਣਿਕ ਮਾਡਲ ਵਿੱਚ ਫਿੱਟ ਨਹੀਂ ਬੈਠਦੀਆਂ। ਉੱਨੀ ਸੌ ਸੱਠ ਤੋਂ ਮਗਰੋਂ ਇਹਨਾਂ ਨੂੰ ਕੀ ਹੈ, ਪ੍ਰਮਾਣਿਕ ਮਾਡਲ ਦੇ ਮਾਡਲ ਅੰਦਰ ਫਿੱਟ ਨਹੀਂ ਬੈਠਦੀਆਂ ਇਹ। ਪਰ ਡਾਕਟਰ ਮੋਹਨ ਸਿੰਘ ਨੇ ਜੋ ਸਾਹਿਤ ਇਤਿਹਾਸਕਾਰੀ ਕੀਤੀ ਹੈ, ਉਹ ਪ੍ਰਮਾਣਿਕ ਮਾਡਲ ਮੰਨਿਆ ਗਿਆ ਹੈ। ਜੋ ਆਧੁਨਿਕ ਸਮੱਸਿਆਵਾਂ ਹਨ, ਸਾਹਿਤ ਦੀ ਇਤਿਹਾਸਕਾਰੀ ਤੇ ਸੱਭਿਆਚਾਰਕ ਇਤਿਹਾਸਕਾਰੀ ਵਿੱਚ ਬੁਨਿਆਦੀ ਅੰਤਰ ਹੈ ਕੀ ਹੈ? ਦ੍ਰਿਸ਼ਟੀਮਾਨ ਵਰਤਾਰੇ, ਸਮਾਂ, ਸਥਾਨ, ਲੋਕ ਰੁਚੀਆਂ ਪਛਾਣਨਯੋਗ ਹੁੰਦੀਆਂ ਹਨ, ਪਰ ਸਾਹਿਤ ਇੱਕੋ ਸਮੇਂ ਵਸਤੂਪਰਕ ਵੀ ਹੁੰਦਾ ਹੈ ਅਤੇ ਵਿਅਕਤੀਪਰਕ ਵੀ। ਇਸ ਲਈ ਸਾਹਿਤ ਦੀ ਇਤਿਹਾਸਕਾਰੀ ਦਾ ਮਸਲਾ ਵਧੇਰੇ ਪੇਚੀਦਾ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਸਾਰਿਆਂ ਨੂੰ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।